ਰੈਡੀ। JBT ਵਿੱਚ ਦਾਖ਼ਲਾ ਮਿਲਣ ਪਿੱਛੋਂ ਮੈਂ ਵੀ ਬਾਕੀ ਮੁੰਡਿਆਂ ਨਾਲ ਹੋਸਟਲ ਵਿੱਚ ਰਹਿਣ ਲੱਗ ਪਿਆ ਡੰਡੀ। ਹੋਸਟਲ ਜੰਡਾਲੀ ਰੋਡ ਉੱਤੇ ਅਹਿਮਦਗੜ੍ਹ ਥਾਣੇ ਦੇ ਬਿਲਕੁਲ ਨਾਲ ਸੀ ਡੰਡੀ। ਹੋਸਟਲ ਅਤੇ ਥਾਣੇ ਦੀ ਕੰਧ ਸਾਂਝੀ ਸੀ ਡੰਡੀ। ਅਸੀਂ ਛੇ-ਛੇ ਮੁੰਡੇ ਇੱਕ-ਇੱਕ ਕਮਰੇ ਵਿੱਚ ਰਹਿੰਦੇ ਸੀ ਡੰਡੀ। ਤਿੰਨ ਮੰਜੇ ਇੱਕ ਪਾਸੇ, ਤਿੰਨ ਮੰਜੇ ਦੂਜੇ ਪਾਸੇ ਹੁੰਦੇ ਸਨ ਡੰਡੀ। ਮੰਜਿਆਂ ਦੀਆਂ ਦੋਹਾਂ ਕਤਾਰਾਂ ਦੇ ਵਿਚਕਾਰ ਇੱਕ ਸਟੂਲ ਉੱਤੇ ਅਸੀਂ ਮਿੱਟੀ ਦੇ ਤੇਲ ਨਾਲ ਜਗਣ ਵਾਲਾ ਲੈਂਪ ਰੱਖਿਆ ਹੋਇਆ ਸੀ ਡੰਡੀ। ਬਿਜਲੀ ਚਲੀ ਜਾਣ ਉੱਤੇ ਅਸੀਂ ਉਸ ਨੂੰ ਜਗਾ ਲੈਂਦੇ ਸੀ ਡੰਡੀ। ਇੱਕ ਰਾਤ ਨੂੰ ਜਦੋਂ ਹੋਸਟਲ ਸੁਪਰਡੈਂਟ ਦੀ ਸੀਟੀ ਵੱਜੀ, ਅਸੀਂ ਹਾਜ਼ਰੀ ਲਈ ਕਮਰਿਆਂ ਦੇ ਸਾਹਮਣੇ ਇੱਕ ਕਤਾਰ ਵਿੱਚ ਖੜ੍ਹ ਗਏ ਡੰਡੀ। ਜਿਉਂ ਹੀ ਅਸੀਂ ਹਾਜ਼ਰੀ ਲੱਗਣ ਤੋਂ ਪਿੱਛੋਂ ਆਪਣੇ ਕਮਰੇ ਵਿੱਚ ਆਏ, ਬਿਜਲੀ ਗੁੱਲ ਹੋ ਗਈ ਡੰਡੀ। ਮੇਰੇ ਸਾਥੀ ਮੈਨੂੰ ਕਹਿੰਦੇ, "ਤੇਲੂ, ਤੂੰ ਲੈਂਪ ਜਗਾ ਲੈ।" ਮੈਂ ਟੋਹ-ਟੋਹ ਕੇ ਲੈਂਪ ਦੇ ਕੋਲ ਹੀ ਪਈ
ਦੀਆ ਸਲਾਈ ਚੁੱਕ ਕੇ ਉਸ ਵਿੱਚੋਂ ਇੱਕ ਤੀਲੀ ਕੱਢ ਕੇ ਬਾਲੀ ਤਾਂ ਕਮਰੇ ਵਿੱਚ ਚਾਨਣ ਹੋ ਗਿਆ। ਮੈਂ ਲੈਂਪ ਦੀ ਚਿਮਨੀ ਲਾਹ ਕੇ ਸਟੂਲ ਉੱਤੇ ਰੱਖ ਲਈ ਡੰਡੀ। ਇੱਕ ਹੋਰ ਤੀਲੀ ਜਗਾ ਕੇ ਲੈਂਪ ਬਾਲ ਲਿਆ ਡੰਡੀ। ਮੇਰੇ ਇੱਕ ਹੱਥ ਵਿੱਚ ਬਲ ਰਹੀ ਤੀਲੀ ਸੀ ਡੰਡੀ। ਦੂਜੇ ਹੱਥ ਵਿੱਚ ਲੈਂਪ ਦੀ ਚਿਮਨੀ ਸੀ ਡੰਡੀ। ਮੈਂ ਬਲ ਰਹੀ ਤੀਲੀ ਨੂੰ ਹੇਠਾਂ ਸੁੱਟਣ ਦੀ ਬਜਾਏ ਭੁੱਲ ਕੇ ਚਿਮਨੀ ਹੇਠਾਂ ਸੁੱਟ ਬੈਠਾ ਡੰਡੀ। ਚਿਮਨੀ ਹੇਠਾਂ
ਇੱਕ ਭਾਈ ਜਿੱਥੇ ਦੀਆ ਬੋਲਿਆ ਹੈ ਨਾ, ਉਹ ਹਿੰਦੀ ਦਾ ਸ਼ਬਦ ਆ, ਉਹ ਹੁਣ ਦੀਆ ਹੀ ਕਰੋ, ਕਿਉਂਕਿ ਦੀਵਾ ਵੀ ਬੋਲਿਆ ਜਾ ਸਕਦਾ ਸੀ। ਇੱਕ ਦੋ ਹਿੰਦੀ ਦੇ ਸ਼ਬਦ ਆ, ਉਹ ਉਸੇ ਤਰ੍ਹਾਂ ਹੀ ਲਿਖ ਲਿਓ। ਜਿਵੇਂ ਇੱਕ ਗੁੱਲ, ਉਹ ਵੀ ਹਿੰਦੀ ਦਾ ਸ਼ਬਦ ਆ। ਚਲੋ, ਰੈਡੀ।
ਡਿੱਗਦੀ ਸਾਰ ਕੀਚਰ-ਕੀਚਰ ਹੋ ਗਈ ਡੰਡੀ। ਲੈਂਪ ਵਿੱਚੋਂ ਨਿਕਲਦਾ ਧੂੰਆਂ ਕਮਰੇ ਵਿੱਚ ਭਰਨ ਲੱਗਿਆ ਡੰਡੀ। ਮੇਰੇ ਸਾਥੀ ਮੇਰੇ ਮਗਰ ਪੈ ਗਏ, "ਤੂੰ ਚਿਮਨੀ ਤੋੜੀ ਹੈ ਡੰਡੀ। ਤੂੰ ਹੀ ਬਾਜ਼ਾਰੋਂ ਜਾ ਕੇ ਚਿਮਨੀ ਲੈ ਕੇ ਆ ਡੰਡੀ। ਪੈਸੇ ਤਾਂ ਇਕੱਠੇ ਕਰਕੇ ਦੇ 2। ਹੁਣ ਪੈਸੇ ਵੀ ਤੈਨੂੰ ਹੀ ਖ਼ਰਚ ਕਰਨੇ ਪੈਣੇ ਨੇ। ਜੇ ਇਹੀ ਗੱਲ ਹੈ, ਅੱਗੇ ਨੂੰ ਅਜਿਹਾ ਕੋਈ ਵੀ ਕੰਮ ਨਹੀਂ ਕਰਨਾ ਜਿਹੜਾ ਸਾਂਝਾ ਹੋਵੇ। ਭੱਜ ਕੇ ਲੈ ਆ ਚਿਮਨੀ। ਸਾਰੇ ਮੇਰੇ ਨਾਲ ਅਜਿਹਾ ਸਲੂਕ ਕਿਉਂ ਕਰ ਰਹੇ ਸਨ, ਮੈਨੂੰ ਸਮਝ ਨਹੀਂ ਸੀ ਆ ਰਹੀ। ਡੰਡੀ। ਮੈਂ ਵੀ ਗੁੱਸੇ ਵਿੱਚ ਸਿਰ ਉੱਤੇ ਪਰਨਾ ਲਪੇਟ ਕੇ ਖੇਸੀ ਦੀ ਬੁੱਕਲ ਮਾਰ ਕੇ ਬਾਜ਼ਾਰ ਵੱਲ ਨੂੰ ਚੱਲ ਪਿਆ। ਡੰਡੀ। ਪਰ ਜਾਂਦੇ ਹੀ ਮੈਨੂੰ ਖ਼ਿਆਲ ਆਇਆ, ਸੁਪਰਡੈਂਟ ਸਾਹਿਬ ਤਾਂ ਹਾਜ਼ਰੀ ਲਾਉਣ ਤੋਂ ਪਿੱਛੋਂ ਬਾਹਰਲੇ ਮੇਨ ਗੇਟ ਨੂੰ ਜਿੰਦਾ ਲਾ ਦਿੰਦੇ ਹਨ। ਡੰਡੀ। ਕਿਉਂ ਨਾ ਉਹਨਾਂ ਤੋਂ ਇਜਾਜ਼ਤ ਲੈ ਕੇ ਜਾਵਾਂ। ਡੰਡੀ। ਜਦ ਮੈਂ ਉਹਨਾਂ ਦੇ ਕਮਰੇ ਵਿੱਚ ਜਾ ਕੇ ਸਾਰੀ ਗੱਲ ਦੱਸ ਕੇ ਕਿਹਾ, ਜੀ ਮੈਂ ਹੁਣੇ ਮੁੜ ਆਉਣਾ, ਅਜੇ ਜਿੰਦਾ ਨਾ ਲਾਇਓ, ਤਾਂ ਉਹ ਕਹਿਣ ਲੱਗੇ, ਹਵਾ ਬਣ ਕੇ ਜਾਈਂ, ਹਵਾ ਬਣ ਕੇ ਆਈਂ। ਉਹਨਾਂ ਦੇ ਕਹਿਣ ਮੁਤਾਬਕ ਹਨੇਰੇ ਨੂੰ ਚੀਰਦਾ ਤੇਜ਼-ਤੇਜ਼ ਕਦਮੀਂ ਮੈਂ ਬਾਜ਼ਾਰ ਵੱਲ ਨੂੰ ਜਾ ਰਿਹਾ ਸੀ। ਡੰਡੀ। ਪਰ ਹਨੇਰੇ ਵਿੱਚ ਉੱਬੜੇ-ਖੁੱਬੜੇ ਰਾਹ ਤੋਂ ਡਰਦਾ ਸੋਚ ਰਿਹਾ ਸੀ, ਚਿਮਨੀ ਤਾਂ ਹੱਥ ਵਿੱਚੋਂ ਡਿੱਗ ਕੇ ਟੁੱਟੀ ਹੈ, ਕਿਤੇ ਹਨੇਰੇ ਵਿੱਚ ਡਿੱਗ ਕੇ ਤੂੰ ਨਾ ਆਪਣੇ ਹੱਡ-ਗੋਡੇ ਤੁੜਵਾ ਲਈਂ। ਡੰਡੀ।